ਕਿ ਤੁਸੀਂ ਮਨਦੀਪ ਸਿੰਘ ਮੰਨਾ ਦੀਆਂ ਵੀਡੀਓ ਤਾਂ ਬੜੀਆਂ ਦੇਖੀਆਂ ਹੋਣੀਆਂ ਤੇ ਤੁਸੀਂ ਉਹਨਾਂ ਨੂੰ ਹਰ ਇੱਕ ਵੀਡੀਓ 'ਚ ਸਦਾ ਚੜ੍ਹਦੀ ਕਲਾ 'ਚ ਹੀ ਦੇਖਿਆ ਹੋਣਾ, ਕਦੇ ਵੀ ਉਹਨਾਂ ਦੀਆਂ ਅੱਖਾਂ 'ਚ ਤੁਸੀਂ ਹੰਝੂ ਨਹੀਂ ਦੇਖਿਆ ਹੋਣਾ। ਪਰ ਆ ਵੀਡੀਓ ਪੂਰੀ ਜ਼ਰੂਰ ਦੇਖ ਲਿਓ ਜੇ। ਦੇਖੋ ਕਿਵੇਂ ਮਨਦੀਪ ਸਿੰਘ ਮੰਨਾ ਹੜ੍ਹ ਪੀੜਤ ਲੋਕਾਂ ਦੇ ਹਾਲਾਤ ਦੇਖ ਕੇ ਭੁੱਬਾਂ ਮਾਰ ਰੋ ਰਿਹਾ ਹੈ ਤੇ ਆਪਦੇ ਵੀ ਕਾਲਜੇ ਨੂੰ ਧੂਹ ਪੈਂਦੀ ਆ ਉਹਨਾਂ ਨੂੰ ਰੋਂਦੇ ਹੋਏ ਦੇਖ ਕੇ।
ਮਦਰੇ ਦੇ ਕੱਲ ਟੈਨਸ਼ਨ ਨਾਲ ਮਤਲਬ ਮਰਨ ਵਾਲੇ ਹੋਏ ਸੀ, ਡਾਕਟਰ ਸੱਦੇ ਆ, ਆਪ ਸੇਵਾ ਕਰਨ ਡਿਆ। ਘਰ ਦੀ ਟੈਨਸ਼ਨ ਹੈ, ਬਾਲੇ ਛੱਤਾਂ। ਮੈਂ ਉਹਨੂੰ ਕਿਹਾ, ਮੈਂ ਯਾਰ ਮੈਂ ਤੇਰੀ ਛੱਤ ਵੀ ਪਵਾ ਕੇ ਦਊਂ, ਕੋਈ ਗੱਲ ਨਹੀਂ। ਮਾਤਾ ਦੀ ਲੱਤ ਟੁੱਟੀ ਹੈ, ਇੱਕ ਨੂੰ ਪੋਲੀਓ ਸੀ, ਮਤਲਬ ਫਿਰ ਵੀ ਇਹ ਲੋਕ ਸੇਵਾ ਕਰ ਰਹੇ ਇੱਥੇ। ਰੋਬਿਨ ਦੇ ਮਦਰ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹਸਪਤਾਲ ਚੋਂ। ਆ ਹੁਣ ਛੁੱਟੀ ਕਰਾਈ ਉਹਨੇ, ਗੂਗਲ ਪੇ ਉੱਤੇ ਬਿੱਲ ਦਿੱਤਾ ਉਹਨੇ। ਇਹ ਹਾਲਾਤ ਨੇ ਲੋਕਾਂ ਦੇ, ਅੱਜ ਦੇ ਘਰ ਰਾਸ਼ਨ ਰਖਾਇਆ। ਲੋਕ ਸਾਡੇ ਕੋਲ ਸਮਾਨ ਮੰਗਦੇ ਨੇ ਤਾਂ ਸਾਡੇ ਗਲ ਪੈਣ ਤੱਕ ਵੀ ਜਾਂਦੇ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਜੁੱਤੀਆਂ ਵੀ ਮਾਰ ਲੈਣ, ਮਤਲਬ ਇਹ ਸਾਨੂੰ ਲਿਖਾਉਂਦੇ ਨੇ, ਅਗਲੇ ਦਿਨ ਮਤਲਬ ਅਸੀਂ ਲਿਆ ਕੇ ਦਿੰਨੇ ਆ। ਬਟ ਇਹ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਹਲ ਪੈ ਜਾਂਦੀ, ਹੁਣੇ ਦੋ, ਹੁਣੇ ਦੋ, ਮਤਲਬ ਇਹ ਹਾਲਾਤ ਬਣੇ ਨੇ ਯਾਰ ਇਹਨਾਂ ਲੋਕਾਂ ਦੇ, ਇਹ ਹਾਲਾਤ ਬਣੇ ਨੇ ਇਹਨਾਂ ਲੋਕਾਂ ਦੇ। ਰੱਬ ਵੀ ਅੰਤ ਲੈਣ ਡਿਆ, ਮੀਂਹ ਨਹੀਂ ਹਟਣ ਡਿਆ, ਮਤਲਬ ਲੋਕੀ ਕੋਠੇ ਚੜ੍ਹਨ ਤੋਂ ਡਰਦੇ ਨੇ ਯਾਰ। ਰੱਬਾ ਤੂੰ ਹੀ ਤਰਸ ਖਾ ਲਾ।
ਤੇ ਵੀਡੀਓ ਦੇਖਣ ਤੋਂ ਬਾਅਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਰੂਪੀ ਕਮੈਂਟਾਂ ਵਿੱਚ ਦੋ ਸ਼ਬਦ ਜ਼ਰੂਰ ਲਿਖਿਓ ਜੀ।